ਦੀਨ ਦੁਨੀਆ ਦੇ ਮਾਲਕ, ਜੁਗੋ ਜੁਗ ਅਟਲ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਹਜ਼ੂਰੀ ਵਿੱਚ ਆਪਾਂ ਸਾਰੇ ਸੰਗਤ ਦੇ ਰੂਪ ਵਿੱਚ ਜੁੜੇ ਬੈਠੇ ਹਾਂ। ਇਸ ਸੰਬੰਧ ਵਿੱਚ ਸਰਦਾਰ ਹਰਚਰਨ ਸਿੰਘ ਜੀ, ਤਿਨਾਂ ਦੇ ਨਿਮਿਤ ਹੋਣ ਵਾਲੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਪਾਂ ਸਾਰੇ ਇਕੱਤਰ ਹੋਏ ਹਾਂ, ਗੁਰੂ ਚਰਨਾਂ ਵਿੱਚ ਬੈਠੇ ਹਾਂ। ਇਸੇ ਸੰਬੰਧ ਵਿੱਚ ਇਲਾਹੀ ਬਾਣੀ ਦਾ ਗਾਇਨ ਹੋਇਆ, ਜੋ ਗੁਰੂ ਸਾਹਿਬਾਨ ਨੇ, ਭਗਤਾਂ ਨੇ ਮਨੁੱਖ ਨੂੰ ਹਮੇਸ਼ਾ ਉਹ ਸਮਾਂ ਯਾਦ ਰੱਖਣ ਦੀ ਹਦਾਇਤ ਕੀਤੀ ਹੈ ਕਿ ਜਿਹੜਾ ਸਮਾਂ ਹਰ ਇੱਕ ਤੇ ਇੱਕ ਦਿਨ ਆਉਣਾ ਹੈ। ਜਿਵੇਂ ਮਨੁੱਖ ਸੰਸਾਰ ਤੇ ਆਇਆ, ਆਉਣ ਤੋਂ ਉਹਨੂੰ ਕੋਈ ਰੋਕ ਨਹੀਂ ਸਕਿਆ, ਨਾ ਰੋਕ ਸਕਦਾ। ਉਸੇ ਤਰ੍ਹਾਂ ਇੱਕ ਦਿਨ ਅਜਿਹਾ ਵੀ ਆਉਂਦਾ ਹੈ ਜਦੋਂ ਜਾਣਾ ਹੈ, ਜਾਣ ਤੇ ਵੀ ਕੋਈ ਰੋਕ ਨਹੀਂ ਸਕਦਾ। ਆਵਤ ਕਿਨੈ ਨਾ ਰਾਖਿਆ, ਜਾਵਤ ਕਿਉ ਰਾਖਿਆ ਜਾਇ। ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਹਨ, ਜੇ ਆਉਣ ਤੋਂ ਕੋਈ ਰੋਕ ਨਹੀਂ ਸਕਿਆ ਤੇ ਜਾਣ ਤੋਂ ਕਿਵੇਂ ਰੋਕ ਸਕਦਾ। ਇਹ ਜ਼ਰੂਰ ਹੈ ਕਿ ਜਿਹੜਾ ਸਮਾਂ ਸਫਲਾਇਆ ਗਿਆ, ਸਫਲਾ ਕੀਤਾ ਗਿਆ, ਉਹ ਉਸ ਮਨੁੱਖ ਦੇ ਖਾਤੇ ਵਿੱਚ ਖਰਾ ਹੈ, ਉਹੀ ਸਹਾਇਤਾ ਕਰਦਾ ਹੈ, ਉਹੀ ਸੁੱਖ ਦਿੰਦਾ ਹੈ। ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜਾ ਰਹੇ ਸਨ ਤਾਂ ਇੱਕ ਸ਼ਮਸ਼ਾਨ ਘਾਟ ਵਾਲੀ ਜਗ੍ਹਾ ਤੇ ਵੇਖਿਆ ਕਿ ਨੇੜੇ ਦੇ ਨਗਰ ਵਾਲੇ ਗੁਜ਼ਰ ਚੁੱਕੇ ਪ੍ਰਾਣੀਆਂ ਦੇ ਸੰਬੰਧ ਵਿੱਚ ਲਿਖਿਆ ਹੈ ਤੇ ਕੀ ਕੀ ਲਿਖਿਆ ਹੈ। ਸਤਿਗੁਰੂ ਤਾਂ ਸਮਰੱਥ, ਅੰਤਰਜਾਮੀ, ਸਭ ਕੁਝ ਜਾਣਨ ਵਾਲੇ, ਪਰ ਆਮ ਵਿਅਕਤੀ ਵਾਸਤੇ ਅਚੰਭੇ ਵਾਲੀ ਗੱਲ ਹੀ ਸੀ। ਉਹ ਇਹ ਕਿ ਉਮਰਾਂ ਲਿਖੀਆਂ ਸਨ, ਪਰ ਬਹੁਤ ਘੱਟ। ਫਲਾਣਾ ਆਦਮੀ ਜਿਸ ਦੀ ਉਮਰ 2.5 ਸਾਲ ਸੀ, ਫਲਾਣਾ ਵਿਅਕਤੀ ਜਿਹੜਾ ਗੁਜ਼ਰ ਗਿਆ ਜਿਸ ਦੀ ਉਮਰ 1.5 ਸਾਲ ਸੀ, ਫਲਾਣਾ ਵਿਅਕਤੀ ਜਿਹੜਾ ਗੁਜ਼ਰ ਗਿਆ ਕੋਈ 6 ਮਹੀਨੇ ਸੀ, ਫਲਾਣਾ ਵਿਅਕਤੀ ਜਿਹੜਾ ਗੁਜ਼ਰ ਗਿਆ ਕੁਛ ਇਸ ਤੋਂ ਜ਼ਿਆਦਾ 4-5 ਸਾਲ ਸੀ। ਇਵੇਂ ਲਿਖਿਆ ਪੜ੍ਹ ਕੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਆਪਾਂ ਲੰਘ ਕੇ ਵੀ ਆਏ ਹਾਂ ਇਹਨਾਂ ਪਿੰਡਾਂ ਵਿੱਚ ਦੀ, ਇਸ ਪਿੰਡ ਵਿੱਚ ਦੀ ਵੀ ਲੰਘ ਕੇ ਆਏ ਹਾਂ। ਵੱਡੀਆਂ ਵੱਡੀਆਂ ਉਮਰਾਂ ਦੇ ਲੋਕ ਆਪਾਂ ਵੇਖੇ ਨੇ, ਕੋਈ 50 ਸਾਲ ਦਾ, ਕੋਈ 70 ਸਾਲ ਦਾ, ਕੋਈ 80 ਸਾਲ ਦਾ, ਪਰ ਆ ਗੁਜ਼ਰ ਚੁੱਕਿਆਂ ਚੋਂ ਕਿਸੇ ਦੀ ਵੀ ਉਮਰ ਨਹੀਂ ਲਿਖੀ। ਕੋਈ 80 ਸਾਲ ਦਾ ਹੋਵੇ, ਕੋਈ 50 ਸਾਲ ਦਾ ਹੋਵੇ, ਤਾਂ ਬਹੁਤ ਘੱਟ ਉਮਰ ਲਿਖੀ ਹੋਈ। ਗੁਰੂ ਨਾਨਕ ਦੇਵ ਮਹਾਰਾਜ ਆਖਦੇ ਨੇ, ਮਰਦਾਨਿਆਂ, ਇਹ ਸਰੀਰਕ ਸਾਰੀ ਉਮਰ ਦੀ ਗਿਣਤੀ ਦਾ ਇੱਥੇ ਜ਼ਿਕਰ ਨਹੀਂ ਹੈ, ਇੱਥੇ ਤਾਂ ਉਹੀ ਜ਼ਿਕਰ ਹੈ ਜਿਹੜੀ ਲੇਖੇ ਵਿੱਚ ਹੈ। ਜਦੋਂ ਕਿਸੇ ਨੇ ਸਤਸੰਗ ਕੀਤਾ, ਜਦੋਂ ਕੋਈ ਭਲਾਈ ਦੇ ਕੰਮ ਕੀਤੇ, ਗੁਰੂ ਘਰ ਨੂੰ, ਧਰਮ ਸਥਾਨ ਨੂੰ ਚੱਲ ਕੇ ਗਿਆ, ਇੱਥੇ ਉਹ ਗਿਣਤੀ ਕਰਕੇ ਜਿੰਨਾ ਸਮਾਂ ਬਣਿਆ ਉਹਦਾ ਜ਼ਿਕਰ ਕੀਤਾ ਗਿਆ, ਨਾ ਕਿ ਸਾਰੀ ਸਰੀਰਕ ਉਮਰ ਦਾ ਜ਼ਿਕਰ ਕੀਤਾ ਗਿਆ। ਸਾਰੇ ਹੀ ਜਾਣਦੇ ਹਾਂ ਕਿ ਇਹ ਪਰਿਵਾਰ ਜਿਹੜਾ ਕਿ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਵੇਲੇ ਤੋਂ ਜੁੜਿਆ, ਸਰਦਾਰ ਹਰਚਰਨ ਸਿੰਘ ਜੀ ਹੋਰਾਂ ਦੇ ਦਾਦਾ ਜੀ ਬਾਬਾ ਅਰਜਨ ਸਿੰਘ, ਜਿਨ੍ਹਾਂ ਨੂੰ ਜੋੜਨ ਵਾਲੇ ਇਸੇ ਨਗਰ ਦੇ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਬਹੁਤ ਸਾਰੇ ਬੈਠੇ ਨੇ, ਉਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਕਰਦੇ ਸਨ।
ਬਾਬਾ ਅਰਜਨ ਸਿੰਘ ਜੀ ਨਾਲ ਉਵੇਂ ਸਮਾਜਿਕ ਮੇਲ ਮਿਲਾਪ, ਬਹਿਣ ਉੱਠਣ, ਆਉਣ ਜਾਣ ਇਸ ਤਰ੍ਹਾਂ ਕਿਸੇ ਹੱਦ ਤੱਕ ਸੀ, ਪਰ ਬਾਬਾ ਜੀ ਦੀ ਸੰਗਤ ਭਾਈ ਬਚਿੱਤਰ ਸਿੰਘ ਜੀ ਕਰਦੇ ਸਨ। ਅਜੇ ਹਰਚਰਨ ਸਿੰਘ ਜੀ ਦੇ ਦਾਦਾ ਜੀ ਨਹੀਂ ਸਨ ਲੱਗੇ। ਤੇ ਧੰਨ ਬਾਬਾ ਈਸ਼ਰ ਸਿੰਘ ਜੀ ਪਾਸ ਭਾਈ ਬਚਿੱਤਰ ਸਿੰਘ ਜੀ ਨੇ ਲਿਆਉਣਾ ਕੀਤਾ ਤੇ ਬੇਨਤੀ ਕੀਤੀ ਜੀ ਇਹਨਾਂ ਨੂੰ ਵੀ ਸਿੱਧੇ ਰਾਹ ਪਾਓ ਤੇ ਕਿਰਪਾ ਕਰੋ। ਜੋ ਜੋ ਸੇਵਾ ਬਾਬਾ ਈਸ਼ਰ ਸਿੰਘ ਜੀ ਨੇ ਲਾਈ, ਉਸ ਸੇਵਾ ਨੂੰ ਕਰਨਾ ਆਰੰਭ ਕੀਤਾ, ਅੱਜ ਤੱਕ ਵੀ ਨਿਭਾਈ ਜਾ ਰਹੇ ਹੈ। ਧੰਨ ਬਾਬਾ ਕੁੰਦਨ ਸਿੰਘ ਜੀ ਦਾ ਸਮਾਂ, ਉਸ ਸਮੇਂ ਵੀ ਉਸੇ ਤਰ੍ਹਾਂ ਹੀ ਸੇਵਾਵਾਂ ਕਰਦੇ ਚਲੇ ਆ ਰਹੇ ਹਨ। ਸੰਪਰਦਾਇ ਨਾਲ ਸੰਬੰਧਿਤ ਬਾਬਾ ਜੀ ਦਾ ਪਾਵਨ ਸਥਾਨ ਹੋਵੇ, ਉੱਥੇ ਵੀ ਹਾਜ਼ਰੀ ਭਰ ਲੈਣੀ। ਜਿਵੇਂ ਦਮਦਮਾ ਸਾਹਿਬ ਤੇ ਹਾਜ਼ਰੀ ਭਰਦੇ ਹੀ ਨੇ, ਪ੍ਰਸ਼ਾਦਾ ਲਿਜਾਣਾ, ਜੇ 13 ਮੰਜ਼ਲਾ ਸਥਾਨ ਤੇ ਸੇਵਾ ਚੱਲੀ ਤੇ ਉੱਥੇ ਵੀ ਹਾਜ਼ਰੀ ਭਰੀ। ਜੇ ਨਾਨਕਸਰ ਕਲੇਰਾ ਕੇਂਦਰੀ ਸਥਾਨ ਤੇ ਸੇਵਾ ਹੋਈ, ਟਰਾਲੀਆਂ ਲਿਜਾਣੀਆਂ, ਰੇਤਾ ਉੱਥੇ ਪਾਉਣਾ ਹੈ, ਮਿੱਟੀ ਪਾਉਣੀ ਹੈ, ਉਹਦੇ ਵਿੱਚ ਵੀ ਸੇਵਾ 'ਚ ਹਾਜ਼ਰੀ ਭਰੀ। ਤੇ ਨਾਲੇ ਉਸ ਵੇਲੇ ਤੋਂ ਲੈ ਕੇ ਜਦੋਂ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ ਕਿ ਲੰਗਰ ਤਿਆਰ ਕਰਕੇ ਲੈ ਕੇ ਆਇਆ ਕਰੋ, ਉਦੋਂ ਤੋਂ ਲੈ ਕੇ ਹੀ ਪ੍ਰਸ਼ਾਦੇ ਦੀ ਸੇਵਾ ਜਿਵੇਂ ਦਮਦਮਾ ਸਾਹਿਬ ਆ ਰਹੀ ਹੈ, ਇਹ ਅੱਜ ਵੀ ਆ ਰਹੀ ਹੈ। ਇਸ ਤੋਂ ਵੀ ਅੱਗੇ ਮੈਨੂੰ ਯਾਦ ਹੈ, ਘਰ ਬੈਠਿਆਂ ਵੀ ਸਰਦਾਰ ਹਰਜੀਤ ਸਿੰਘ ਜੀ ਨਾਲ ਅਤੇ ਪਰਮਜੀਤ ਸਿੰਘ ਨਾਲ ਗੱਲ ਚੱਲਦੀ ਸੀ, ਜਿਸ ਦਿਨ ਸੰਸਕਾਰ ਸੀ ਹਰਚਰਨ ਸਿੰਘ ਜੀ ਹੋਰਾਂ ਦੇ ਸਰੀਰ ਦਾ, ਕਿ 15-16 ਸਾਲ ਪਹਿਲਾਂ ਮੈਨੂੰ ਲੱਗਿਆ ਕਿ ਪ੍ਰਸ਼ਾਦਾ ਕਾਫੀ ਆ ਜਾਂਦਾ ਹੈ, ਦਾਲ ਸਬਜ਼ੀ ਜਾਂ ਦੁੱਧ ਦੀ ਲੋੜ ਹੁੰਦੀ ਹੈ। ਮੈਂ ਕਿਹਾ ਹਰਚਰਨ ਸਿੰਘ ਜੀ ਇਹ ਵੀ ਲੈ ਆਇਆ ਕਰੋ, ਪ੍ਰਸ਼ਾਦਾ ਕਾਫੀ ਹੁੰਦਾ ਸਵੇਰ ਵੇਲੇ। ਕੋਈ 15-16 ਸਾਲ ਤੋਂ ਉਹ ਵੀ ਲਿਆਉਣਾ ਫਿਰ ਸ਼ੁਰੂ ਕਰ ਦਿੱਤਾ ਨਾਨਕਸਰ ਕਲੇਰਾ। ਲਗਾਤਾਰ ਸਾਲਾਂ ਦੇ ਸਾਲ ਹਾਜ਼ਰੀ ਲਗਵਾਈ। ਪਹਿਲੀ ਗੱਲ ਤਾਂ ਲਗਾਤਾਰ ਜਾਣਾ ਹੀ ਬੜਾ ਔਖਾ, ਫਿਰ ਸੇਵਾ ਲੈ ਕੇ ਜਾਣੀ ਹੋਰ ਵੀ ਔਖਾ। ਜਿਹੜੇ ਪੁੰਨ ਕਰਮ ਹਨ ਉਹੀ ਸਹਾਇਤਾ ਕਰਦੇ ਨੇ, ਉਹ ਕਰਨੇ ਔਖੇ ਬਹੁਤ ਹਨ। ਫਿਰ ਲਗਾਤਾਰ ਨਿਰੰਤਰ ਜੇ ਮਾਲਕ ਮਿਹਰ ਕਰੇ ਤਦ ਹੀ ਕਰ ਸਕਦਾ।
ਸੋ ਪਿਛਲੇ ਦਿਨੀ ਸਰੀਰ ਕਰਕੇ ਜੋ ਉਹਨਾਂ ਦਾ ਜਾਣਾ ਹੋਇਆ, ਸਭ ਨੂੰ ਬਹੁਤ ਦੁੱਖ ਹੋਇਆ। ਮੈਨੂੰ ਵੀ ਕੋਈ ਕੋਈ ਫੋਨ ਬਾਹਰੋਂ ਵੀ ਆਏ, ਜਿਵੇਂ ਜਿਵੇਂ ਰਿਸ਼ਤੇਦਾਰੀ ਤੌਰ ਤੇ ਪਿੰਡ ਪੱਧਰ ਤੇ ਕਿਸੇ ਨੇ ਚਾਚਾ ਜੀ ਕਹਿ ਕੇ ਗੱਲ ਕੀਤੀ, ਕਿਸੇ ਨੇ ਕੁਝ, ਕਿ ਬੜਾ ਦੁੱਖ ਹੋਇਆ। ਕੁਝ ਸਮੇਂ ਤੋਂ ਸਰੀਰਕ ਤੌਰ ਤੇ ਢਿੱਲ ਮੱਠ ਚੱਲ ਰਹੀ ਸੀ। ਸਾਰੇ ਹੀ ਪਰਿਵਾਰ ਦੇ ਜੀਆਂ ਨੇ ਬਹੁਤ ਯਤਨ ਕੀਤਾ, ਉਦਮ ਕੀਤਾ। ਇੰਨਾ ਜ਼ਰੂਰ ਹੈ ਕਿ ਜਿਵੇਂ ਉਹਨਾਂ ਦੇ ਬੇਟੇ ਪਰਮਜੀਤ ਸਿੰਘ ਹੋਣਾ, ਧੀਆਂ ਸਾਰੇ ਅਤੇ ਦਾਮਾਦ, ਸਭ ਨੇ ਕੋਸ਼ਿਸ਼ ਕੀਤੀ ਕਿ ਇੱਕ ਵਾਰੀ ਹਸਪੀਟਲ ਦਾਖਲ ਕਰਵਾਈਏ ਤਾਂ ਕਿ ਬਾਹਰੋਂ ਆਉਣ ਵਾਲੇ ਉਹਨਾਂ ਦੇ ਭਰਾਤਾ ਹਰਜੀਤ ਸਿੰਘ ਜੀ, ਗੁਰਚਰਨ ਸਿੰਘ ਜੀ ਜਾਂ ਹੋਰ ਪਰਿਵਾਰ, ਦਾਮਾਦ, ਧੀ, ਸਰਬ ਹੋਰੀ ਆਲੀ ਵਾਲੇ, ਕਿ ਘੱਟੋ ਘੱਟ ਇੱਕ ਵਾਰੀ ਉਹ ਮਿਲ ਲੈਣ, ਗੱਲਬਾਤ ਕਰ ਲੈਣ, ਮਨ 'ਚ ਨਾ ਰਹਿ ਜਾਵੇ, ਇਹ ਗਮ ਨਾ ਹੋਵੇ ਕਿ ਗੱਲ ਵੀ ਨਹੀਂ ਹੋ ਸਕੀ ਉਸ ਸਮੇਂ। ਦਾਸ ਵੀ ਗਿਆ ਸੀ ਹਸਪੀਟਲ ਪਤਾ ਲੈਣ ਵਾਸਤੇ। ਉਸ ਦਿਨ ਵੀ ਉਹਨਾਂ ਕੋਸ਼ਿਸ਼ ਕੀਤੀ, ਆਪਣੇ ਵੱਲੋਂ ਬੋਲੇ, ਪਰ ਸ਼ਬਦ ਸਪਸ਼ਟ ਨਹੀਂ ਬੋਲੇ ਗਏ। ਔਖੇ ਹੋ ਕੇ ਵੀ ਡਾਕਟਰ ਵੀ ਵੇਖ ਰਹੇ ਸਨ, ਔਖੇ ਹੋ ਕੇ ਵੀ ਦੋਵੇਂ ਹੱਥ ਵੀ ਜੋੜੇ, ਅੱਖਾਂ 'ਚ ਜਲ ਭਰ ਆਇਆ। ਕਿਉਂਕਿ ਜਦੋਂ ਤਕਲੀਫ ਕੋਈ ਬਿਮਾਰੀ ਵੱਧ ਜਾਏ, ਵੱਧਦੀ ਜਾਏ, ਫਿਰ ਕਿਸੇ ਹੱਦ ਤੱਕ ਪਤਾ ਹੁੰਦਾ ਹੁਣ ਚਲੇ ਜਾਣ ਦਾ ਸਮਾਂ ਨੇੜੇ ਹੈ। ਇਸ ਤਰ੍ਹਾਂ ਦਾਸ ਵੀ ਉਦੋਂ ਪਤਾ ਲੈ ਕੇ ਆਇਆ ਹਸਪੀਟਲ ਲੁਧਿਆਣੇ। ਬਾਕੀ ਇਹ ਵੀ ਬਹੁਤ ਦੁੱਖ ਦੀ ਗੱਲ ਹੈ ਕਿ ਹੋਰ ਵੀ ਪਤਾ ਲੱਗੇ ਇਸ ਨਗਰ ਵਿੱਚ ਕੁਝ ਹੋਰ ਪ੍ਰਾਣੀ ਵੀ ਗੁਜ਼ਰ ਗਏ ਨੇ ਇਸ ਤਰ੍ਹਾਂ ਦੀ ਬਿਮਾਰੀ ਨਾਲ। ਬਹੁਤ ਦੁੱਖ ਹੁੰਦਾ ਕਿ ਆਪਣੇ ਦੇਸ਼ ਵਿੱਚ, ਪੰਜਾਬ ਵਿੱਚ ਕਿੰਨਾ ਪ੍ਰਦੂਸ਼ਣ ਫੈਲ ਗਿਆ, ਪਾਣੀ ਵਿੱਚ, ਹਵਾ ਵਿੱਚ, ਖਾਣ ਵਾਲੇ ਪਦਾਰਥਾਂ ਵਿੱਚ ਕਿੰਨਾ ਜ਼ਹਿਰੀਲਾ ਮਾਦਾ ਆ ਚੁੱਕਾ ਹੈ, ਜਿਸ ਨਾਲ ਬਿਮਾਰੀਆਂ ਦੀ ਜਿਹੜੀ ਔਸਤ ਵੱਧ ਜਾਂਦੀ ਹੈ, ਔਸਤ ਵੱਧ ਜਾਂਦੀ ਹੈ। ਕਈ ਜਿਹੜੇ ਧਾਰਮਿਕ, ਇਹ ਵੀ ਧਰਮ ਨਾਲ ਜੁੜੀਆਂ ਗੱਲਾਂ ਹੁੰਦੀਆਂ ਨੇ, ਇਵੇਂ ਦੀਆਂ ਸੇਵਾਵਾਂ ਵਿੱਚ ਵੀ ਧਿਆਨ ਦਿੰਦੇ ਨੇ ਕਿ ਪਾਣੀ, ਵਧੀਆ ਪਾਣੀ ਦੇ ਪ੍ਰਬੰਧ ਹੋਰਾਂ ਵਾਸਤੇ ਵੀ ਕੀਤੇ ਜਾਣ, ਆਪਣੇ ਤੋਂ ਇਲਾਵਾ ਹੋਰਾਂ ਵਾਸਤੇ ਵੀ ਕੋਈ ਸੁਵਿਧਾਵਾਂ ਦਿੱਤੀਆਂ ਜਾਣ ਜੋ ਸਹੂਲਤਾਂ ਦਾ ਕਾਰਨ ਬਣ ਸਕਣ। ਕਿਉਂਕਿ ਆਪਾਂ ਨੂੰ ਪਤਾ ਹੈ ਗੁਰੂ ਸਾਹਿਬਾਨ ਐਵੇਂ ਵੀ ਸਮੇਂ-ਸਮੇਂ ਤੇ ਲੋੜਾਂ ਦੀ ਪੂਰਤੀ ਵਾਸਤੇ ਸਹੂਲਤਾਂ ਦਿੰਦੇ ਰਹੇ ਨੇ। ਜਗ੍ਹਾ ਜਗ੍ਹਾ ਸਤਿਗੁਰੂ ਜਾਂਦੇ ਸਨ ਜਿੱਥੇ ਪਾਣੀ ਦੀ ਘਾਟ ਹੈ, ਪਾਣੀ ਦਾ ਪ੍ਰਬੰਧ ਕਰਾ ਦੇਣ, ਬੌਲੀ ਲਗਵਾਈ ਹੈ, ਖੂਹ ਲਗਵਾਇਆ ਹੈ।
ਜਾਂ ਹੋਰ ਲੋੜ ਹੈ, ਛਾਂਦਾਰ ਬੂਟੇ, ਫਲ ਵਾਲੇ ਬੂਟੇ, ਨਾਲ ਹੁਕਮ ਕਰਨਾ ਕਿ ਇਹ ਕਿਸੇ ਇੱਕ ਵਾਸਤੇ ਨਹੀਂ, ਕਿਸੇ ਇੱਕ ਪਰਿਵਾਰ ਵਾਸਤੇ ਨਹੀਂ, ਇਹ ਲੋੜਵੰਦਾਂ ਦੀਆਂ ਲੋੜਾਂ ਵਾਸਤੇ, ਉਹਨਾਂ ਦੀ ਪੂਰਤੀ ਵਾਸਤੇ ਹੈ। ਸੋ ਅੱਜ ਵੀ ਜਿਹੜੇ ਉਹਨਾਂ ਦਾ ਜਿਵੇਂ ਹੁਕਮ ਮੰਨ ਕੇ ਇਵੇਂ ਦੇ ਵੀ ਪਰਉਪਕਾਰ ਕਰਦੇ ਹਨ, ਇਹ ਵੀ ਬਹੁਤ ਵੱਡਾ ਪੁੰਨ ਹੈ, ਬੜੇ ਇਹ ਭਲੇ ਕਰਮ ਹਨ। ਸੋ ਇਹ ਪਰਿਵਾਰ ਦੀ ਵੱਡੀ ਸੇਵਾ, ਜਿਹੜੀ ਸਚਾਈ ਹੁੰਦੀ ਹੈ, ਸਚਾਈ ਹੀ ਹੁੰਦੀ ਹੈ। ਜਿਹੜਾ ਕੋਈ ਸੇਵਾ ਕਰਦਾ ਹੈ, ਸਤਿਗੁਰੂ ਵੀ ਉਹਦੀ ਬਾਂਹ ਫੜਦੇ ਨੇ, ਉਹਦੀ ਸੁਣਦੇ ਨੇ। ਮਹਾਂਪੁਰਖ ਜਿਹੜੇ ਵੱਡੀ ਕਮਾਈ ਵਾਲੇ, ਉਹ ਵੀ ਉਵੇਂ ਉਹਦੀ ਲਾਜ ਰੱਖਦੇ ਹਨ, ਕਿਰਪਾ ਕਰਦੇ ਹਨ। ਇਹ ਸਮਾਂ ਤਾਂ ਸਰੀਰ ਕਰਕੇ ਤਾਂ ਆਉਣਾ ਹੀ ਹੁੰਦਾ, ਪਰ ਉਹਦੇ ਤੇ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ। ਧੰਨ ਬਾਬਾ ਨੰਦ ਸਿੰਘ ਜੀ Nanaksar ਕਲੇਰਾਂ ਵਾਲਿਆਂ ਦੀਆਂ ਸਾਖੀਆਂ 'ਚ ਬਚਨ ਆਉਂਦਾ ਹੈ। ਜਗਰਾਉਂ ਸ਼ਹਿਰ ਤੋਂ ਇੱਕ ਸਹਿਜਧਾਰੀ ਪਰਿਵਾਰ ਬੇਰੀ ਗੋਤ ਦੇ, ਜਿਹੜੇ ਬੜੇ ਭਲੇ ਸਨ, ਇੱਥੋਂ ਤੱਕ ਕਿ ਘਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਵੀ ਕਰਨਾ ਅਦਬ ਸਤਿਕਾਰ ਨਾਲ, ਪਰਿਵਾਰ ਦੇ ਕਿਸੇ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ, ਕਿਸੇ ਨੇ ਮਾਲਾ ਨਾਲ ਜਾਪ ਕਰਨਾ ਤੇ ਧੰਨ ਬਾਬਾ ਨੰਦ ਸਿੰਘ ਜੀ ਦੀ ਸੰਗਤ ਕਰਿਆ ਕਰਦੇ ਸਨ। ਇੱਕ ਵਾਰੀ ਉਹਨਾਂ ਦੇ ਰਿਸ਼ਤੇਦਾਰ ਲੁਧਿਆਣੇ ਤੋਂ ਨਾਲ ਆਏ ਸ਼ਾਮ ਦੇ ਵਕਤ Nanaksar ਕਲੇਰਾਂ। ਜਿਸ ਦਿਨ ਹਾਜ਼ਰੀ ਭਰਨ ਆਏ ਧੰਨ ਬਾਬਾ ਨੰਦ ਸਿੰਘ ਜੀ ਦੇ ਵਕਤ, ਤਾਂ ਸ਼ਾਮ ਨੂੰ ਜਿਹੜਾ ਕੀਰਤਨ ਹੋ ਰਿਹਾ ਸੀ ਉਹ ਪ੍ਰਕਰਨ ਮਾਰੂ ਪ੍ਰਕਰਨ ਚੱਲ ਰਿਹਾ ਸੀ, ਜਿਵੇਂ ਹੁਣ ਇਲਾਹੀ ਸ਼ਬਦ ਗਾਇਨ ਕੀਤੇ ਗਏ ਨੇ ਨਾ, ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਨੇ, ਭਾਈ ਮਨਦੀਪ ਸਿੰਘ ਜੀ ਨੇ ਉਸ ਸੰਬੰਧ 'ਚ ਬਾਣੀ ਗਾਈ। ਤੇ ਬਾਬਾ ਜੀ ਕਦੇ ਹੁਕਮ ਕਰਦੇ ਕਿ ਮੌਤ ਨੂੰ ਯਾਦ ਕਰਾਉਣ ਵਾਲਾ ਪ੍ਰਕਰਨ ਲੈ ਕੇ ਸ਼ਾਮ ਦੇ ਵਕਤ, ਅੰਮ੍ਰਿਤ ਵੇਲੇ ਨਹੀਂ, ਸ਼ਾਮ ਨੂੰ ਕਿ ਉਹ ਵੀ ਕੀਰਤਨ ਕਰੋ। ਉਵੇਂ ਹੀ ਕੀਰਤਨ ਹੋ ਰਿਹਾ ਸੀ। ਉਹ ਜਿਹੜਾ ਸਹਿਜਧਾਰੀ ਬੇਰੀ ਪਰਿਵਾਰ, ਉਹਨਾਂ ਦੇ ਸੰਬੰਧੀ ਜਿਹੜੇ ਲੁਧਿਆਣੇ ਤੋਂ ਆਏ, ਉਹਨਾਂ ਨੂੰ ਬੜਾ ਡਰ ਜਿਹਾ ਲੱਗਿਆ, ਮਨ 'ਚ ਦਹਿਲ ਬਹਿ ਗਿਆ ਕਿ ਇਹ ਅੱਜ ਐਵੇਂ ਕੀਰਤਨ ਹੋ ਰਿਹਾ, ਕਿਤੇ ਸਾਡੇ ਤੇ ਤਾਂ ਨਹੀਂ ਕੋਈ ਸਮਾਂ ਆਉਣ ਵਾਲਾ। ਬੰਦਾ ਅਕਸਰ ਡਰਦਾ ਤੇ ਹੈ ਹੀ ਆ ਨਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰਦੇ ਨੇ ਬਾਣੀ ਦੁਆਰਾ, ਮਰਨ ਕਾਲ ਕਾ ਤਰਾਸ ਨਿਵਰਿਆ, ਕਿ ਮਰਨ ਦਾ ਭੈ ਨਾ ਨੇੜੇ ਆਵੇ। ਹੈ ਤਾਂ ਆਪਣੇ ਵਾਸਤੇ, ਸਤਿਗੁਰੂ ਤਾਂ ਸਤਿਗੁਰੂ ਹਨ, ਉਹ ਆਪਣੇ ਤੇ ਕਿਰਪਾ ਕਰਦੇ ਨੇ, ਆਪਣੇ ਭਲੇ ਵਾਸਤੇ ਇਲਾਹੀ ਬਾਣੀ ਦਾ ਉਚਾਰਨ ਕੀਤਾ, ਪੜ੍ਹਨ ਵਾਸਤੇ ਕਿਰਪਾ ਕੀਤੀ, ਹੁਕਮ ਕੀਤਾ।
ਸੋ ਉਹ ਆਇਆ ਹੋਇਆ ਜਿਹੜਾ ਪਰਿਵਾਰ, ਰਿਸ਼ਤੇਦਾਰ ਉਹਨਾਂ ਦੇ ਲੁਧਿਆਣੇ, ਮਨ 'ਚ ਦਹਿਲ ਬਹਿ ਗਿਆ ਕਿ ਸਾਡਾ ਸਮਾਂ ਤਾਂ ਨਹੀਂ ਆਇਆ। ਦੂਜੇ ਦਿਨ ਵੀ ਦੇਗ ਤਿਆਰ ਕਰਕੇ ਨਾਨਕਸਰ, ਤੀਜੇ ਦਿਨ ਜਦੋਂ 5-7 ਦਿਨ ਲਗਾਤਾਰ ਆਉਂਦੇ ਰਹੇ ਤੇ ਧੰਨ ਬਾਬਾ ਨੰਦ ਸਿੰਘ ਜੀ ਜਾਣਦਿਆਂ ਹੋਇਆਂ ਵੀ ਇੱਕ ਪ੍ਰਾਣੀ ਨੂੰ ਕਹਿੰਦੇ ਨੇ, ਇਹ ਆ ਜਗਰਾਉਂ ਵਾਲਿਆਂ ਦੇ ਰਿਸ਼ਤੇਦਾਰ ਹੁਣ ਲਗਾਤਾਰ ਹੀ ਆ ਰਹੇ ਨੇ, ਕੀ ਕਾਰਨ ਹੈ, ਪੁੱਛੋ ਤਾਂ ਸਹੀ। ਜਦੋਂ ਪੁੱਛਿਆ, ਉਹਨਾਂ ਆਖਿਆ ਜੀ ਇਹ ਕਾਰਨ ਹੈ ਕਿ ਜਦੋਂ ਹਫ਼ਤਾ ਕੁ ਪਹਿਲਾਂ ਆਏ ਸਨ, ਮੌਤ ਨੂੰ ਯਾਦ ਕਰਵਾਉਣ ਵਾਲਾ ਪ੍ਰਕਰਨ ਚੱਲ ਰਿਹਾ ਸੀ, ਉਵੇਂ ਦੀ ਬਾਣੀ ਦਾ ਕੀਰਤਨ ਹੋ ਰਿਹਾ ਸੀ, ਮਨ 'ਚ ਡਰ ਬਹਿ ਗਿਆ ਮੌਤ ਦਾ ਤੇ ਤਾਂ ਲਗਾਤਾਰ ਆ ਰਹੇ ਨੇ। ਧੰਨ ਬਾਬਾ ਨੰਦ ਸਿੰਘ ਜੀ ਥੋੜ੍ਹਾ ਜਿਹਾ ਮੁਸਕਰਾ ਕੇ ਕਹਿੰਦੇ, ਭਾਈ ਮਰਨਾ ਤੇ ਸਭ ਨੇ ਹੈ, ਇਹ ਚੇਤਾ ਕਰਾਉਣ ਦੇ ਨਾਲ ਤਾਂ ਬੰਦਾ ਭੈ ਮੰਨਦਾ ਹੈ ਕਿ ਮੈਂ ਭੁੱਲ ਨਾ ਜਾਵਾਂ। ਜਿਵੇਂ ਬਾਬਾ ਫਰੀਦ ਜੀ ਉਚਾਰਨ ਕਰਦੇ ਨੇ, ਫਰੀਦਾ ਕਿੱਥੈ ਤੈਂਡੇ ਮਾਪਿਆ ਜਿਨੀ ਤੂੰ ਜਣਿਓ, ਤੈਂ ਪਾਸੋਂ ਓਏ ਲੱਦ ਗਏ ਤੂੰ ਅਜੈ ਨਾ ਪਤੀਣਿਓ। ਕਿ ਤੇਰੇ ਵੱਡ ਵਡੇਰੇ ਚਲੇ ਗਏ, ਤੈਨੂੰ ਅਜੇ ਵੀ ਯਕੀਨ ਨਹੀਂ ਆਉਂਦਾ ਕਿ ਤੂੰ ਵੀ ਜਾਣਾ। ਤੂੰ ਖੁਦ ਵਾਸਤੇ ਸੋਚਦਾ ਕਿ ਮੈਂ ਨਹੀਂ ਮਰਨਾ। ਜੇ ਉਹ ਚਲੇ ਗਏ ਸਰੀਰ ਕਰਕੇ, ਸਭ ਨੇ ਹੀ ਜਾਣਾ, ਤੂੰ ਵੀ ਜਾਣਾ ਹੈ, ਧਿਆਨ ਰੱਖ। ਉਵੇਂ ਦੇ ਕਰਮ ਕਰ ਜਿਨ੍ਹਾਂ ਨੂੰ ਸੁਕਰਮ ਆਖੀਦਾ ਕਿ ਤੇਰਾ ਸਾਥ ਨਿਭਾਉਣ, ਤੇਰੇ ਅੱਗੇ ਜਾ ਕੇ ਵੀ ਤੇਰੀ ਸਹਾਇਤਾ ਕਰਨ, ਸਹਾਈ ਹੋਣ। ਸੋ ਇਸ ਤਰ੍ਹਾਂ ਜਿਹੜੇ ਪੁੰਨ ਕਰਮੀ ਹੈ, ਲਗਾਤਾਰ ਜਿਵੇਂ ਸਹਿਜਧਾਰੀ ਪਰਿਵਾਰ ਵੀ ਜਿਹੜੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਰੱਖਦੇ, ਸੁਖਮਨੀ ਦਾ ਪਾਠ, ਮੂਲ ਮੰਤਰ ਦਾ ਜਾਪ ਕਰਨਾ, ਉਹਨਾਂ ਨੂੰ ਵੀ ਕੋਈ ਲਾਭ ਮਿਲਦਾ ਸੀ ਤਦ ਆਉਂਦੇ ਸਨ। ਧੰਨ ਬਾਬਾ ਨੰਦ ਸਿੰਘ ਜੀ ਨੂੰ ਇਹ ਸੀ ਕਿ ਅੰਮ੍ਰਿਤਧਾਰੀ ਹੈ, ਬੜੀ ਚੰਗੀ ਗੱਲ, ਬਹੁਤ ਚੰਗੀ ਗੱਲ ਹੈ। ਸਿੱਖ ਨਾ ਹੋਵੇ ਤਾਂ ਅੰਮ੍ਰਿਤਧਾਰੀ ਹੋਵੇ ਗੁਰੂ ਵਾਲਾ। ਜੇ ਸਹਿਜਧਾਰੀ ਹੈ, ਉਹ ਭਜਨ ਕਰਦਾ ਹੈ, ਭਲੇ ਪਾਸੇ ਲੱਗਿਆ, ਉਹ ਵੀ ਜੀ ਹੈ। ਕੋਈ ਮੁਸਲਮਾਨ ਆਵੇ, ਉਹ ਆਪਣੇ ਧਰਮ ਮੁਤਾਬਕ ਧਾਰਮਿਕ ਕਰਮ ਕਰਦਾ, ਨਮਾਜ਼ਾਂ ਪੜ੍ਹਦਾ, ਉਹ ਵੀ ਭਲਾ ਹੈ, ਸਭ ਨੂੰ ਜੀ ਆਇਆਂ ਹੈ। ਸੋ ਇਹ ਪਰਿਵਾਰ ਸਰਦਾਰ ਹਰਚਰਨ ਸਿੰਘ ਜੀ ਜਿਹੜੇ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਇਹ ਪਰਿਵਾਰ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਵੇਲੇ ਤੋਂ ਜੁੜਿਆ ਹੋਇਆ, ਅੱਜ ਤੱਕ ਵੀ ਲਗਾਤਾਰ ਉਹਨਾਂ ਦੀ ਧਰਮ ਪਤਨੀ, ਧੀਆਂ, ਪੁੱਤਰ, ਦਾਮਾਦ, ਪੋਤੇ, ਪੋਤੀਆਂ, ਭਰਾ, ਉਹਨਾਂ ਦੇ ਪਰਿਵਾਰ ਸਾਰਿਆਂ ਨੂੰ ਮਨ ਤੇ ਇਹ ਦੁੱਖ ਹੈ, ਸਦਮਾ ਹੈ। ਸਰਦਾਰ ਬਲਵਿੰਦਰ ਸਿੰਘ ਜੀ, ਨਿਰਮਲ ਸਿੰਘ ਜੀ, ਗੁਰਚਰਨ ਸਿੰਘ ਜੀ, ਹਰਜੀਤ ਸਿੰਘ, ਸਾਰਿਆਂ ਨੂੰ ਇਹ ਇੱਕ ਕਾਫੀ ਗਹਿਰਾ ਸਦਮਾ ਹੈ, ਦੁੱਖ ਫੀਲ ਹੁੰਦਾ ਹੈ ਕਿ ਸਾਡੇ ਭਰਾਤਾ ਚਲੇ ਗਏ। ਇਹ ਸਮਾਂ ਹੀ ਐਵੇਂ ਦਾ ਅਚੰਭਾ ਲੱਗਦਾ ਹੈ। ਬਾਬਾ ਬੋਲ ਤੇ ਕਹਾਂ ਗਏ।
ਹੈਰਾਨੀ ਹੁੰਦੀ ਹੈ ਕਿ ਉਹ ਵੀ ਸਮਾਂ ਸੀ ਜਦੋਂ ਗੱਲਾਂ ਕੀਤੀਆਂ ਜਾਂਦੀਆਂ ਸੀ, ਉਹ ਵੀ ਸਮਾਂ ਆਇਆ ਜਦੋਂ ਆਤਮਾ ਸਰੀਰ ਨਾਲੋਂ ਅਲੱਗ ਹੋ ਗਈ, ਸਰੀਰ ਚੁੱਪ ਹੋ ਗਿਆ, ਫਿਰ ਬੋਲਣ ਵਾਲੀ ਗੱਲ ਖਤਮ, ਉਹ ਜਿੰਦ ਚਲੀ ਗਈ, ਸਰੀਰ ਸਰੀਰ ਹੀ ਰਹਿ ਗਿਆ। ਅਕਸਰ ਮਿੱਟੀ 'ਚ ਹੀ ਮਿਲਣਾ, ਕੋਈ ਦਬਾ ਦਿੰਦਾ, ਕੋਈ ਸੰਸਕਾਰ ਕਰ ਦਿੰਦਾ, ਕੋਈ ਕੁਝ ਕਰੇ, ਫਿਰ ਤਾਂ ਮਿੱਟੀ ਵਿੱਚ ਹੀ ਮਿਲਣਾ ਹੁੰਦਾ। ਪਰ ਜਿਹੜੀ ਸੇਵਾ ਕੀਤੀ, ਸਤਸੰਗ ਕੀਤੀ, ਉਹ ਸਾਥ ਦਿੰਦੀ ਹੈ, ਉਹ ਸੁੱਖ ਦਿੰਦੀ ਹੈ। ਇਹ ਬਾਬਾ ਜੀ ਦੀ ਵੱਡੀ ਕਿਰਪਾ, ਜਿਹਦੇ ਕਰਕੇ ਪਰਿਵਾਰ ਜੁੜਿਆ, ਉਸੇ ਕਰਕੇ ਹੀ ਸਾਰੇ ਭਾਈ ਜਸਵਿੰਦਰ ਸਿੰਘ ਜੀ ਵੀ ਆਏ ਨੇ ਜਥਾ ਲੈ ਕੇ, ਤਲਵੰਡੀ ਸਾਹਿਬ ਬੈਠੇ ਨੇ, ਹੋਰ ਸ਼ੇਰਪੁਰ ਕਲਾਂ ਤੋਂ ਇਲਾਕੇ ਦੀ ਸੰਗਤ ਸਾਰੀ, ਜਿਵੇਂ ਰਿਸ਼ਤੇਦਾਰ ਆਏ ਨੇ ਉਵੇਂ ਸੰਗੀ ਹੋਣ ਦੇ ਨਾਤੇ, ਜਿਵੇਂ ਨਾਨਕਸਰ ਨਾਲ ਜੁੜੇ ਹੋਏ ਕਰਕੇ, ਉਸ ਕਰਕੇ ਹੀ ਕਿੰਨੇ ਲੋਕ ਆਏ ਨੇ ਝੋਰੜਾ ਨਗਰ ਤੋਂ, ਸਾਰੇ ਹੋਰ ਵੀ ਬਹੁਤ ਸਾਰੇ ਦੂਰੋਂ ਦੂਰੋਂ ਵੀ ਆਏ ਨੇ। ਇਸੇ ਕਰਕੇ ਉਹਨਾਂ ਨੂੰ ਵੀ ਇਹ ਮਨ ਤੇ ਸੱਟ ਵੱਜੀ ਹੈ ਕਿ ਉਹ ਸੰਗੀ ਸਨ। ਜੇ ਆਪਾਂ ਜਿਵੇਂ ਅੰਦਾਜ਼ਾ ਲਾਉਣੇ, ਉਸ ਹਿਸਾਬ ਨਾਲ ਅਜੇ ਹੋਰ ਉਮਰ ਭੋਗ ਸਕਦੇ ਸਨ। ਤੇ ਉਹ ਦੁੱਖ ਮਹਿਸੂਸ ਕਰਦਿਆਂ ਹੋਇਆਂ ਇਸ ਸਮੇਂ ਸ਼ਰੀਕ ਬਣਨ ਵਾਸਤੇ, ਭਾਈਵਾਲ ਬਣਨ ਵਾਸਤੇ ਤੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਉਹ ਵੀ ਅੱਪੜੇ ਨੇ। ਸੋ ਅਰਦਾਸ ਇਹੋ ਹੀ ਹੋਣੀ ਹੁੰਦੀ ਹੈ ਕਿ ਸਤਿਗੁਰੂ ਜੀ, ਸਰੀਰ 'ਚ ਹੁੰਦਿਆਂ ਅਨੇਕਾਂ ਭੁੱਲਾਂ ਹੋਈਆਂ। ਹਰ ਬੰਦਾ ਭੁੱਲਣਹਾਰ ਹੈ, ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੈ। ਇੱਕੋ ਹੀ ਨਿਰੰਕਾਰ ਤੇ ਸਤਿਗੁਰੂ ਹੈ ਜੋ ਨਹੀਂ ਭੁੱਲਦਾ, ਹਰ ਇੱਕ ਹੀ ਭੁੱਲਣਹਾਰ ਹੈ। ਤੇ ਉਹੀ ਹੈ ਜਿਹੜਾ ਸਦੀਵੀ ਤੌਰ ਤੇ ਰਹਿਣ ਵਾਲਾ ਹੈ। ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ। ਜਿਹੜਾ ਅਮਰ ਹੈ, ਨਾ ਮਰਨ ਵਾਲਾ ਹੈ, ਉਹ ਤੇ ਗੁਰੂ ਕਰਤਾਰ ਹੀ ਹੈ। ਬਾਕੀ ਜਿਹੜਾ ਜਿਹਨੇ ਸਰੀਰ ਧਾਰਨ ਕੀਤਾ, ਸਰੀਰ ਨੇ ਇਹ ਸਦਾ ਵਾਸਤੇ ਰਹਿਣਾ ਨਹੀਂ ਹੁੰਦਾ, ਟਿਕੇ ਨਹੀਂ ਰਹਿਣਾ ਹੁੰਦਾ, ਇੱਕ ਦਿਨ ਜਾਣਾ ਹੁੰਦਾ ਹੈ। ਸੋ ਅੱਜ ਜਥੇਦਾਰ ਹਰਚਰਨ ਸਿੰਘ ਜੀ ਹੋਰਾਂ ਦੇ ਨਿਮਿਤ ਅੰਤਿਮ ਅਰਦਾਸ ਹੋਣੀ ਹੈ। ਸੋ ਦਾਸ ਨੇ ਵੀ ਇਸ ਸਮੇਂ ਤੇ ਆਉਣਾ ਅਤਿ ਜ਼ਰੂਰੀ ਸਮਝਦਿਆਂ ਹੋਇਆਂ ਇਸ ਸਮੇਂ ਤੇ ਹਾਜ਼ਰੀ ਭਰੀ ਹੈ। ਹਾਜ਼ਰੀ ਭਰਦਿਆਂ ਫਿਰ ਵੀ ਅਨੇਕਾਂ ਕਮੀਆਂ ਰਹਿ ਜਾਂਦੀਆਂ, ਸਤਿਗੁਰੂ ਖਿਮਾ ਕਰਨ। ਹੁਣ ਆਨੰਦ ਸਾਹਿਬ ਦਾ ਪਾਠ ਹੋਏਗਾ। ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।